ਮੈਂ ਡਾਕਟਰ ਕ੍ਰਿਸ਼ਨ ਲਾਲ ਲਗਭਗ ਬੱਤੀ ਸਾਲਾਂ ਤੋਂ ਸਰਕਾਰੀ ਮੁਲਾਜ਼ਮਾਂ, ਰਿਟਾਇਰਡ ਕਰਮਚਾਰੀਆਂ ਨੂੰ ਉਹਨਾਂ ਦੇ ਬਣਦੇ ਲਾਭ ਦਿਵਾਉਣ ਲਈ ਪੰਜਾਬ ਅਤੇ ਹਰਿਆਣਾ ਹਾਈ ਕੋਰਟਾਂ ਵਿੱਚ ਕੇਸ ਕਰਕੇ ਹਰ ਸੰਭਵ ਯਤਨ ਕਰ ਰਿਹਾ ਹਾਂ। ਉਚ ਪੋਸਟ ਤੇ Current Duty Charge ਦੇ ਤੌਰ ਤੇ ਕੰਮ ਕਰ ਰਹੇ ਮੁਲਾਜ਼ਮ, ਜਿਨ੍ਹਾਂ ਕੋਲ ਭਾਵੇਂ ਡੀ ਡੀ ਓ ਪਾਵਰ ਨਹੀਂ ਹਨ, ਉਹ ਉਚ ਪੋਸਟ ਤੇ ਕੰਮ ਕਰਨ ਦੇ ਬਦਲੇ ਉਚ ਸਕੇਲ ਅਤੇ ਗ੍ਰੇਡ ਪੇ ਲੈ ਸਕਦੇ ਹਨ। ਸਰਕਾਰੀ ਵਿਭਾਗਾਂ ਵਿੱਚ ਕੰਮ ਕਰਨ ਵਾਲੇ ਕਾਨੂੰਗੋ, ਤਹਿਸੀਲਦਾਰ, ਡਿਸਟ੍ਰਿਕਟ ਸਪੋਰਟਸ ਅਫਸਰ ਅਤੇ ਹੋਰ ਕਰਮਚਾਰੀ, ਜਿਵੇਂ headmaster, principal, B P O, head teacher, centre head teacher ਦੇ ਤੌਰ ਤੇ ਕੰਮ ਕਰਨ ਵਾਲੇ ਸਿੱਖਿਆ ਵਿਭਾਗ ਦੇ ਕਰਮਚਾਰੀ ਵੀ ਉਚ ਪੋਸਟ ਤੇ ਕੰਮ ਕਰਨ ਦੇ ਬਦਲੇ ਉਚ ਸਕੇਲ ਅਤੇ ਉਚ ਗ੍ਰੇਡ ਪੇ ਲੈ ਸਕਦੇ ਹਨ। ਇਸ ਸੰਬੰਧੀ ਸੀ ਡਬਲਯੂ ਪੀ ਨੰਬਰ ਇਕਾਨਵੇਂ ਪੱਚੀ ਆਫ ਦੋ ਹਜ਼ਾਰ ਚੌਦਾਂ ਸੁਖਰਾਜ ਸਿੰਘ ਅਤੇ ਹੋਰ ਬਨਾਮ ਦਾ ਫੈਸਲਾ ਨੌਂ ਇੱਕ ਅਠਾਰਾਂ ਨੂੰ ਹੋ ਚੁੱਕਾ ਹੈ। ਉਹ ਪੰਜਾਬ ਸਰਕਾਰ ਦੇ ਰੂਲ ਨੰਬਰ ਚਾਰ ਪੁਆਇੰਟ ਚਾਰ ਦੇ ਅਧੀਨ ਉਚ ਪੋਸਟ ਤੇ ਕੰਮ ਕਰਨ ਦੇ ਬਦਲੇ ਉਚ ਸਕੇਲ ਲੈਣ ਦੇ ਹੱਕਦਾਰ ਹਨ। ਇਸ ਸੰਬੰਧੀ ਗਿਆਰਾਂ ਸੱਤ ਅਠਾਰਾਂ ਨੂੰ ਡੀ ਪੀ ਆਈ ਸੈਕੰਡਰੀ ਨੇ ਈ ਈ ਟੀ ਅਧਿਆਪਕ, ਜੋ ਹੈਡ ਟੀਚਰ ਅਤੇ ਸੈਂਟਰ ਹੈਡ ਟੀਚਰ ਦੇ ਤੌਰ ਤੇ ਸਕੂਲਾਂ ਵਿੱਚ ਕੰਮ ਕਰਦੇ ਸਨ, ਉਹਨਾਂ ਨੂੰ ਉਚ ਪੋਸਟ ਤੇ ਕੰਮ ਕਰਨ ਦੇ ਬਦਲੇ ਹਾਇਰ ਸਕੇਲ ਦੇਣ ਦੇ ਸਪੀਕਿੰਗ ਆਰਡਰ ਜਾਰੀ ਕਰ ਦਿੱਤੇ ਸਨ। ਇਹ ਸਪੀਕਿੰਗ ਆਰਡਰ ਲਾਗੂ ਹੋ ਚੁੱਕੇ ਹਨ। ਇਸ ਲਈ ਇੱਕ ਹੋਰ ਫੈਸਲਾ Pawan Kumar versus State of Punjab C W P number ਤਰੇਹਠ ਅਠਤਾਲੀ ਆਫ ਦੋ ਹਜ਼ਾਰ ਵੀਹ ਦਾ ਫੈਸਲਾ ਸਤਾਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਹੋ ਚੁੱਕਾ ਹੈ। ਇਹ ਰਿਟ ਅਲਾਉ ਹੋ ਚੁੱਕੀ ਹੈ। ਇਸ ਲਈ ਉਚ ਪੋਸਟ ਤੇ ਕੰਮ ਕਰਨ ਦੇ ਬਦਲੇ ਤਹਿਸੀਲਦਾਰ, ਕਾਨੂੰਗੋ, ਜ਼ਿਲ੍ਹਾ ਸਪੋਰਟਸ ਅਫਸਰ, head teacher, centre head teacher, lecturer, B P O, headmaster, headmistress ਅਤੇ ਪ੍ਰਿੰਸੀਪਲ ਜੋ ਖਾਲੀ ਪੋਸਟਾਂ ਤੇ ਕੰਮ ਕਰਨ ਦੇ ਬਦਲੇ ਉਹ ਉਚ ਪੋਸਟ ਤੇ ਕੰਮ ਕਰਨ ਦੇ ਕਾਰਨ ਹਾਇਰ ਪੇ ਸਕੇਲ ਅਤੇ ਉਚ ਗ੍ਰੇਡ ਪੇ ਲੈ ਸਕਦੇ ਹਨ। ਇਸ ਲਈ ਡਾਕਟਰ ਕ੍ਰਿਸ਼ਨ ਲਾਲ ਨਾਲ ਮੋਬਾਈਲ ਨੰਬਰ ਨੱਬੇ ਚਾਰ ਸੌ ਦਸ ਤੇਰਾਂ ਅੱਠ ਸੌ ਚੌਦਾਂ ਤੋਂ ਉੱਨੀ ਸਿਕਸ ਲਾਈਨ ਦੇ ਉੱਪਰ ਸੰਪਰਕ ਕਰ ਸਕਦੇ ਹੋ।